ਗੰਢ ਬਣਨਾ, ਗੱਠ ਬਣਨਾ, ਇਹ ਤੇ ਬੜੀ ਛੋਟੀ ਗੰਢ ਹੈ ਜਿਹਦਾ ਤੁਸੀਂ ਨਾਮ ਲਿੱਤਾ, ਪੀਸੀਓਡੀ, ਪੀਸੀਓਐਸ ਕਹਿ ਦਿੰਦੇ ਜਿਹਨੂੰ, ਓਵਰੀ 'ਚ ਗੱਠ ਬਣ ਗਈ, ਫੇਫੜਿਆਂ 'ਚ ਗੰਢ ਬਣ ਗਈ, ਲੀਵਰ 'ਚ ਗੱਠ ਬਣ ਗਈ, ਕਿਡਨੀ ਦੇ ਅੰਦਰ ਗੱਠ ਬਣ ਗਈ।
ਹੂੰ। ਠੀਕ ਹੈ। ਹਾਂਜੀ। ਠੀਕ ਹੈ।
ਇਹ ਸਿੰਪਲ ਗੱਠ ਹੈ। ਫਿਰ ਇੱਕ ਗੱਠ ਹੁੰਦੀ ਹੈ ਜਿਹਨੂੰ ਨਾ ਮੁਰਾਦ ਬਿਮਾਰੀ ਕਹਿੰਦੇ ਆ, ਅਰਬੁਦ, ਕੈਂਸਰ।
ਅੱਛਾ। ਠੀਕ ਹੈ ਜੀ।
ਇਹ ਸਾਰੀ ਹੀ ਗੰਢਾਂ
ਠੀਕ ਹੈ। ਹੂੰ।
ਸਾਡੀ ਡਾਈਜੈਸ਼ਨ ਦੀ ਪ੍ਰੋਬਲਮ, ਸਾਡੇ ਖਾਣ ਪਾਨ ਦੀ ਪ੍ਰੋਬਲਮ, ਸਾਡਾ ਜਿਹੜਾ ਅੱਜ ਕੱਲ੍ਹ ਫੂਡ ਹੈ ਉਹਦੀ ਪ੍ਰੋਬਲਮ ਕਰਕੇ ਸ਼ੁਰੂ ਹੋ ਰਹੀ ਹੈ।
ਹੂੰ।
ਜਿਹੜਾ ਇੰਨਾ ਪੰਜਾਬ ਵਿੱਚ ਕੈਂਸਰ ਵੱਧ ਰਿਹਾ, ਉਹਨੂੰ ਕਿੱਦਾਂ ਰੋਕਣਾ ਹੈ?
ਹਾਂਜੀ।
ਜਿਹੜੀ ਭੈਣਾਂ ਨੂੰ ਗੰਢਾਂ ਹੋ ਗਈਆਂ ਜਿਹਦੇ ਕਰਕੇ ਇਨਫਰਟੀਲਿਟੀ ਹੋ ਰਹੀ ਹੈ, ਬੱਚਾ ਨਹੀਂ ਹੋ ਰਿਹਾ, ਮਹੀਨਾ ਠੀਕ ਨਹੀਂ ਆ ਰਿਹਾ, ਬੱਚਾ ਨਹੀਂ ਹੁੰਦਾ, ਫਿਰ ਉਸ ਚੀਜ਼ ਨੂੰ ਦੁਬਾਰਾ ਸੈੱਟ ਕਰਨਾ, ਆਪਣੇ ਸੈੱਲ ਨੂੰ ਸੈੱਟ ਕਰਨਾ, ਉਹਨੂੰ ਉਹ ਗੱਲ ਯਾਦ ਕਰਾਉਣਾ ਕਿ ਭਾਈ ਤੂੰ ਤੇ ਦੋ ਦਿਨ ਬਾਅਦ ਡਿਵਾਈਡ ਹੋਣਾ।
ਠੀਕ ਹੈ, ਠੀਕ ਹੈ। ਓਕੇ।
ਜਦੋਂ ਬਿਮਾਰੀ ਦਾ ਪਤਾ ਲੱਗਦਾ ਹੈ, ਪੇਸ਼ੈਂਟ ਅਲੱਗ-ਅਲੱਗ ਮੋਡ 'ਚ ਚਲਾ ਜਾਂਦਾ ਹੈ, ਬਾਇਓਪਸੀ ਹੋ ਜਾਂਦੀ ਹੈ, ਰੇਡੀਓਥੈਰੇਪੀ ਹੋ ਜਾਂਦੀ ਹੈ, ਕੀਮੋਥੈਰੇਪੀ ਹੋ ਜਾਂਦੀ ਹੈ, ਸਰਜੀਕਲ ਇੰਟਰਵੈਂਸ਼ਨ ਹੋ ਜਾਂਦੀ ਹੈ। ਕੀ ਕੀਮੋਥੈਰੇਪੀ ਪੂਰਾ ਹੱਲ ਹੈ?
ਹੂੰ।
ਕੀ ਰੇਡੀਓਥੈਰੇਪੀ ਪੂਰਾ ਹੱਲ ਹੈ? ਅਗਰ ਉਹ ਪੂਰਾ ਹੱਲ ਹੋ ਗਿਆ, ਫਿਰ ਹਰ ਸਾਲ ਕਿਉਂ ਟੈਸਟ ਹੁੰਦਾ? ਪਰ ਸਾਡਾ ਮੁੱਦਾ ਹੈ, ਸਾਨੂੰ ਉਹ ਚੀਜ਼ਾਂ ਠੀਕ ਕਰਨੀਆਂ ਹੈ ਜਿਹੜੀ ਚੀਜ਼ਾਂ ਕਰਕੇ ਅਗਰ ਤੁਸੀਂ ਕੀਮੋ ਵੀ ਕਰਾ ਲਈ ਹੈ, ਰੇਡੀਓ ਵੀ ਕਰਾ ਲਿਆ, ਸਾਰਾ ਕੁਝ ਕਰਾ ਲਿਆ, ਫਿਰ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਪਰਿਵਾਰ ਵਿੱਚ ਹੀ ਨਾ ਹੋਵੇ, ਕੀ ਪ੍ਰੀਵੈਂਸ਼ਨ ਹੈ? ਜੇ ਕਿਸੇ ਨੂੰ ਹੋ ਗਿਆ, ਕੀ ਰੇਡੀਓ ਕੀਮੋ ਸਰਜਰੀ ਮਨਾ ਕਰਤੀ ਹੈ, ਕੋਈ ਆਲਟਰਨੇਟਿਵ ਮੈਥਡ ਹੈ? ਆਯੁਰਵੇਦ ਵਿੱਚ ਹੈ, ਬਹੁਤ ਕੈਂਸਰਸ ਐਸੇ ਹੈ ਜਿਹੜੇ ਆਯੁਰਵੇਦ ਨੇ ਵੀ ਕਹੇ ਹੈ ਇਹ ਅਸਾਧਿ ਹੈ, ਠੀਕ ਨਹੀਂ ਹੋ ਸਕਦੇ, ਪਰ ਤੁਹਾਡੀ ਕੁਆਲਿਟੀ ਆਫ ਲਾਈਫ ਬੈਟਰ ਹੋ ਸਕਦੀ ਹੈ। ਬੱਚੇਦਾਨੀ 'ਚ ਕੋਈ ਗੱਠ ਬਣ ਗਈ ਹੈ, ਠੀਕ ਹੋ ਸਕਦਾ। ਐਵੇਂ ਬਹੁਤ ਚੀਜ਼ਾਂ ਹੈ ਜਿਨ੍ਹਾਂ ਨੂੰ ਕਲੀਅਰਲੀ ਐਕਸਪਲੇਨ ਕੀਤਾ ਗਿਆ, ਹਾਂ ਇਹ ਠੀਕ ਹੋ ਜਾਣਗੇ। ਕੈਂਸਰ ਸੈਲਸ ਵੀ ਹੈ, ਉਹ ਵੀ ਤੁਸੀਂ ਅਗਰ ਡਾਈਟ ਨੂੰ, ਆਪਣੇ ਸਿਸਟਮ ਨੂੰ ਮੈਨੇਜ ਕਰਦੇ ਹੋ, ਦਿਨਚਰਿਆ ਜਿਹਨੂੰ ਕਹਿੰਦੇ ਆ ਉਹਨੂੰ ਮੈਨੇਜ ਕਰਦੇ ਹੋ ਔਰ ਆਯੁਰਵੈਦਿਕ ਚੀਜ਼ਾਂ ਦਾ ਪ੍ਰਯੋਗ ਕਰਦੇ ਹੋ, ਜਿਹੜੀ ਚੀਜ਼ਾਂ ਉਸ ਸੈੱਲ ਨੂੰ ਮਾਰਨਗੀਆਂ, ਉਸ ਸੈੱਲ ਨੂੰ ਖਾਣਾ ਨਹੀਂ ਮਿਲੇਗਾ, ਉਹ ਮਰ ਜਾਏਗਾ, ਉਹ ਚੀਜ਼ਾਂ ਦੇਣੀਆਂ ਕਿ ਉਹ ਉਹਦੀ ਐਂਟੀਡੋਟ ਹੋਵੇ, ਉਹਦਾ ਖਾਣਾ ਨਾ ਹੋਵੇ।
ਹੂੰ। ਹੂੰ। ਹੂੰ।
ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਇੰਨਾ ਮਾਣ ਸਤਿਕਾਰ ਦੇਣ ਵਾਸਤੇ।
ਹੂੰ।
ਉਹਨਾਂ ਨੂੰ ਪਤਾ ਹੈ ਕਈ ਐਸੇ ਪੇਸ਼ੈਂਟ ਆਉਂਦੇ ਆ ਜਿਹੜੀ ਇੱਕ ਕੀਮੋ ਲਗਾਉਣ ਤੋਂ ਬਾਅਦ ਦੂਜੀ ਕੀਮੋ ਹੀ ਨਹੀਂ ਝੇਲ ਪਾਉਂਦੇ।
ਨਹੀਂ ਝੱਲ ਪਾਉਂਦੇ, ਸਹੀ ਗੱਲ ਹੈ।
ਉਹ ਤੇ ਕਹਿ ਦਿੰਦੇ ਆ ਜੀ ਤੇਰੇ ਸੱਤ ਸਾਈਕਲ ਲੱਗਣੀ ਹੈ, ਗਿਆਰਾਂ ਲੱਗਣੀ ਹੈ, ਇੱਕੀ ਸਾਈਕਲਾਂ ਲੱਗਣੀਆਂ, ਉਹ ਦੂਜੀ ਨਹੀਂ ਝੇਲ ਪਾਉਂਦੇ। ਫਿਰ ਉਹ ਕਹਿੰਦੇ ਨਹੀਂ ਜੀ ਇਹ ਤੇ ਰੈਗੂਲਰ ਸੱਤ ਲੱਗਣਗੀਆਂ। ਜਦੋਂ ਦੂਜੀ 'ਚ ਜਾਂਦਾ ਹੈ ਉਹਦੇ ਪਲੇਟਲੈਟ ਘੱਟ ਹੁੰਦੇ, ਕਹਿੰਦੇ ਚਾਰ ਦਿਨ ਬਾਅਦ ਆਈ, ਛੇ, ਫਿਰ ਉਹ ਸਾਈਕਲ ਕਿੱਥੇ ਗਈ? ਉਹ ਕਿਉਂ ਬ੍ਰੇਕ ਕਰ ਰਹੇ ਹੋ? ਇੱਕ ਤਰਫ ਤੇ ਪ੍ਰੈਸ਼ਰ ਪਾ ਰਹੇ ਹੋ ਵੀ ਲਓ, ਬ੍ਰੇਕ ਨਹੀਂ ਦੇਣੀ।
ਹੂੰ। ਠੀਕ ਹੈ।
ਜਦੋਂ ਸਰੀਰ ਨਹੀਂ ਸਾਥ ਦੇ ਰਿਹਾ, ਫਿਰ ਕਹਿੰਦੇ ਨਹੀਂ ਜੀ ਰੁਕ ਜਾਓ।
ਹੂੰ।
It means it is a mix story ਨਾ, ਜਿਹਨੂੰ ਆਪਾਂ ਪਲੇਟਫਾਰਮ ਤੇ ਨਹੀਂ ਦੱਸ ਸਕਦੇ।
ਹੂੰ। ਜੀ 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 ਜੀ।
ਇਹ ਸਾਰੀ ਚੀਜ਼ਾਂ ਦਾ ਹੱਲ ਆਯੁਰਵੇਦ ਵਿੱਚ ਹੈ। ਕੋਈ ਵੀ ਗੱਠ ਹੈ, ਅਗਰ ਤੁਹਾਨੂੰ ਬੱਚੇਦਾਨੀ 'ਚ ਗੱਠ ਹੈ, ਲਾਈਪੋਮਾ ਹੈ, ਫੈਟ ਬੋਲ ਹੈ, ਇਹ ਵੀਡੀਓ ਉਹਦੇ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਆਯੁਰਵੇਦ ਵਿੱਚ ਇੱਕ ਐਸੀ ਜੜੀ ਬੂਟੀ ਹੈ ਜਿਹੜੇ ਹੁਣੇ ਦੱਸ ਰਹੇ ਸੀ, ਕਚਨਾਰ।
ਓਕੇ, ਇਹ ਕਚਨਾਰ ਹੈ ਜੀ।
ਇਹ ਕਚਨਾਰ ਹੈ, ਇਹ ਕਚਨਾਰ ਜਿਹੜੀ ਬੂਟੀ ਹੈ, ਇਹ ਬੂਟੀ ਦਾ ਪਾਊਡਰ, ਇਹ ਇੰਨਾ ਕੁ ਪਾਊਡਰ, ਇਹ ਵੀਡੀਓ ਸ਼ੇਅਰ ਕਰ ਦਿਓ, ਸੇਵ ਕਰ ਲਓ, ਜਿਨ੍ਹਾਂ ਨੂੰ ਗੰਢਾਂ ਦੀ ਪ੍ਰੋਬਲਮ ਹੈ ਉਹ।
ਜੀ ਜੀ ਜੀ।
ਇਹ ਤਿੰਨ ਗ੍ਰਾਮ ਪਾਊਡਰ ਲਿੱਤਾ ਮੈਂ, ਤਿੰਨ ਗ੍ਰਾਮ ਕਚਨਾਰ ਦਾ ਪਾਊਡਰ ਲੈਣਾ ਤੁਸੀਂ, ਲਗਭਗ ਅੱਠ ਸੌ ਐਮ ਐਲ ਪਾਣੀ 'ਚ ਭਿਗੋ ਕੇ ਰੱਖ ਦਿਓ।
ਠੀਕ ਹੈ ਜੀ। ਠੀਕ ਹੈ। ਠੀਕ ਹੈ।
ਸਾਰੀ ਰਾਤ ਇਹਨੂੰ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਚੰਗੀ ਤਰ੍ਹਾਂ ਉਬਾਲ ਲਓ, ਉਬਾਲਣ ਤੋਂ ਬਾਅਦ ਇਹਨੂੰ ਪੀ ਲਓ। ਕਿਤੇ ਵੀ ਸਰੀਰ ਵਿੱਚ ਕੋਈ ਗੱਠ ਹੈ, ਫੈਟ ਬੋਲ ਦੀ ਗੱਠ ਹੈ, ਬੱਚੇਦਾਨੀ 'ਚ ਗੱਠ ਹੈ ਜਾਂ ਹੋਰ ਕਿਤੇ ਗੱਠ ਹੈ, ਇਹ ਉਸ ਗੱਠ ਨੂੰ ਘੋਲਣ ਵਿੱਚ ਬਿਲਕੁਲ ਕਾਰਗਰ ਹੈ, ਉਸ ਗੱਠ ਨੂੰ ਘੋਲਦਾ ਹੈ।
ਹੂੰ ਠੀਕ ਹੈ।
ਇਸ ਤੋਂ ਬਾਅਦ ਜਿਵੇਂ ਜਿਵੇਂ ਪ੍ਰੋਬਲਮ ਵੱਧਦੀ ਰਹਿੰਦੀ ਹੈ, ਬਹੁਤ ਐਸੀ ਜੜੀ ਬੂਟੀਆਂ ਜਿਹੜੀ ਕੰਮ ਕਰਦੀਆਂ, ਤੁਲਸੀ ਹੈ, ਨਿੰਮ ਹੈ, ਐਵੇਂ ਦੀ ਚੀਜ਼ਾਂ। ਫਿਰ ਜਦੋਂ ਗੱਠ ਜ਼ਿਆਦਾ ਸੋਲਿਡ ਹੋ ਗਈ ਹੈ ਤੇ ਲਾਲ ਚਿੱਤਰਕ ਵੀ ਹੁੰਦਾ ਹੈ, ਪਲਮੈਗੋ ਇੰਡੀਕਾ ਕਹਿੰਦੇ ਆ ਉਹਨੂੰ, ਸਾਇੰਟੀਫਿਕ ਨੇਮ ਹੈ ਲਾਲ ਚਿੱਤਰਕ।
ਠੀਕ ਹੈ।
ਉਹ ਅਗਰ ਯੂਜ਼ ਕਰਨੇ ਆ, ਉਹਦੇ ਨਾਲ ਵੀ ਬਹੁਤ ਚੰਗੇ ਰਿਜ਼ਲਟ ਆਉਂਦੇ ਆ ਗੱਠਾਂ ਨੂੰ ਘੋਲਣ ਵਿੱਚ। ਅਗਰ ਸਹੀ ਵੈਦ ਕੋਲ ਤੁਸੀਂ ਗਏ ਹੋ ਤੇ ਕਿਸੇ ਵੀ ਬਿਮਾਰੀ ਦੇ ਨਾਲ ਲੜਨ ਦੀ ਸ਼ਕਤੀ ਆਯੁਰਵੇਦ ਵਿੱਚ ਹੈ। ਕੋਈ ਵੀ ਬਿਮਾਰੀ ਹੈ, ਉਹਦੇ ਉੱਤੇ ਇਹ ਕੰਮ ਕਰਦਾ। ਹੁਣ ਜਿਵੇਂ ਅਸੀਂ ਗੱਲ ਕਰਨੇ ਆ ਬੱਚੇਦਾਨੀ ਦੀ, ਕੋਈ ਵੀ ਗੱਠ ਹੈ, ਉਹਦੀ ਗੱਠ ਬਣੀ ਕਿਉਂ ਹੈ? ਕਿਉਂਕਿ ਸੈੱਲ ਆਪਣਾ ਕਲਚਰ ਚੇਂਜ ਕਰ ਗਿਆ।
ਠੀਕ ਹੈ।
ਉਹ ਗੱਠ ਹੈ, ਉਹ ਅੱਜ ਬਿਨਾਈਨ ਹੈ, ਕੱਲ ਮੈਲਿਗਨੈਂਟ ਹੈ। ਬਿਨਾਈਨ ਉਹ ਗੱਠ ਹੁੰਦੀ ਹੈ ਜਿਹੜੀ ਇੱਕ ਹੀ ਜਗ੍ਹਾ ਪਈ ਹੈ।
ਹੂੰ
ਜਦੋਂ ਤੁਸੀਂ ਉਹਨੂੰ ਛੇੜ ਦਿੰਦੇ ਹੋ, ਐਫ ਐਨ ਏ ਸੀ ਕਰਦੇ ਹੋ, ਹੋਰ ਕਰਦੇ ਹੋ, ਉਹਦੇ ਸੈੱਲ ਬ੍ਰੇਕ ਹੋ ਜਾਂਦੇ ਹੈ, ਫ੍ਰੀ ਰੈਡੀਕਲ ਨਿਕਲ ਜਾਂਦੇ ਹੈ, ਸਪਰੈਡ ਹੋਣਾ ਸ਼ੁਰੂ ਹੋ ਜਾਂਦਾ। ਫਿਰ ਉਹਨੂੰ ਕਹਿੰਦੇ ਆ ਜੀ ਮੈਲੀਗਨੈਂਟ ਹੈ, ਤੇ ਤੇਰੇ ਬੱਚੇਦਾਨੀ ਇਸ ਤੋਂ ਚੱਲਿਆ ਸੀ, ਹੁਣ ਤੇਰੇ ਲੀਵਰ ਵਿੱਚ ਵੀ ਆ ਗਿਆ, ਹੁਣ ਤੇਰੇ ਉੱਤੇ ਵੀ ਆ ਗਿਆ। ਪਤਾ ਕਰੋ, ਕਾਰਨ ਉਹੀ ਹੁੰਦਾ ਵੀ ਇਹਦੀ ਬਾਇਓਪਸੀ ਕੀਤੀ ਗਈ ਸੀ, ਇਹਨੂੰ ਛੇੜਿਆ ਗਿਆ ਸੀ ਕਦੀ ਨਾ ਕਦੀ।
ਓਕੇ।
ਇਹ ਚੀਜ਼ਾਂ ਨੂੰ ਜਿਹੜੀ ਇਹ ਗੱਠਾਂ ਬਣਦੀਆਂ, ਇਹਨੂੰ ਸਮੇਂ ਰਹਿੰਦੇ ਤੁਸੀਂ ਬਿਲਕੁਲ ਠੀਕ ਕਰ ਸਕਦੇ ਹੋ। ਓਵਰੀ ਦੀ ਗੱਠ ਹੈ, ਬੱਚੇਦਾਨੀ ਦੀ ਗੱਠ ਹੈ, ਇੱਕ ਦਿਨ ਵਿੱਚ ਨਹੀਂ ਬਣਦੀ, ਹੌਲੀ ਹੌਲੀ ਬਣਦੀ ਹੈ।
ਠੀਕ ਹੈ।
ਜਿਸ ਦਿਨ ਤੁਹਾਨੂੰ ਪਤਾ ਲੱਗਿਆ ਪੇਟ ਦਰਦ ਹੋਇਆ, ਤੁਹਾਡੇ ਪੀਸੀਓਡੀ ਦੀ ਗੱਠ ਆ ਗਈ, ਮੰਨ ਲਓ ਪੰਦਰਾਂ ਸਾਲ ਦੀ ਉਮਰ ਵਿੱਚ ਲੱਗਿਆ, ਸੋਲਾਂ ਸਾਲ ਦੀ ਉਮਰ ਵਿੱਚ ਲੱਗਿਆ ਪਤਾ, ਉਹਨੂੰ ਉੱਥੇ ਹੀ ਟਰੀਟ ਕਰਨਾ ਸ਼ੁਰੂ ਕਰ ਦੇਣਾ ਚਾਹੀਦਾ। ਅਗਰ ਅਸੀਂ ਉਹਨੂੰ ਟਰੀਟ ਨਹੀਂ ਕਰਦੇ ਪੀਸੀਓਡੀ ਨੂੰ, ਹੁੰਦਾ ਕੀ ਹੈ, ਜਿਹੜਾ ਫੀਮੇਲ ਵਿੱਚ ਐਗ ਬਣਦਾ, ਐਗ ਬਣਨ ਦਾ ਪ੍ਰੋਸੈਸ ਪ੍ਰੋਪਰ ਨਹੀਂ ਹੋ ਪਾਉਂਦਾ।
ਹੂੰ
ਫਿਰ ਜਦੋਂ ਉਹ ਪ੍ਰੋਸੈਸ ਪੂਰਾ ਨਹੀਂ ਹੁੰਦਾ, ਅੰਡਾ ਠੀਕ ਨਹੀਂ ਬਣਦਾ ਤੇ ਇਨਫਰਟੀਲਿਟੀ ਹੋ ਜਾਂਦੀ ਹੈ।
ਠੀਕ ਹੈ।
ਅਸੀਂ ਉਹਨੂੰ ਪੰਦਰਾਂ ਸੋਲਾਂ ਸਾਲ ਦਾ ਜਿਹੜਾ ਬੱਚਾ ਹੈ, ਉਹਨੂੰ ਉੱਥੇ ਹੀ ਟਰੀਟ ਕਰ ਦਿੰਦੇ ਹਾਂ ਸਿਰਫ ਦਵਾਈਆਂ ਦੇ ਨਾਲ ਹੀ, ਆਯੁਰਵੈਦਿਕ ਜੜੀ ਬੂਟੀਆਂ ਨਾਲ ਅਸੀਂ ਉਸ ਗੱਠ ਨੂੰ ਖਤਮ ਕਰ ਦਿੰਦੇ ਹਾਂ।
ਓਕੇ।
ਫਿਰ ਬੱਚੇਦਾਨੀ 'ਚ ਅਗਰ ਗੱਠ ਬਣ ਗਈ ਹੈ, ਉਹ ਵੀ ਆਹੀ ਪ੍ਰੋਬਲਮ ਕਰੇਗੀ, ਸਾਈਕਲ ਡਿਸਟਰਬ ਹੋ ਜਾਏਗਾ, ਮੂੰਹ ਦੇ ਉੱਤੇ ਵਾਲ ਆਣੇ ਕੁੜੀਆਂ ਦੇ, ਮਹੀਨਾ ਠੀਕ ਨਾ ਆਉਣਾ, ਮਹੀਨਾ ਜ਼ਿਆਦਾ ਆਉਣਾ, ਕਈਆਂ ਨੂੰ ਪੰਦਰਾਂ ਪੰਦਰਾਂ ਦਿਨ ਬਾਅਦ ਆ ਜਾਂਦਾ ਹੈ, ਕਈਆਂ ਨੂੰ ਦੋ ਦੋ ਮਹੀਨੇ ਨਹੀਂ ਆਉਂਦਾ, ਕਈਆਂ ਨੂੰ ਬਲੀਡਿੰਗ ਬਹੁਤ ਜ਼ਿਆਦਾ ਹੁੰਦੀ ਹੈ, ਕਈਆਂ ਨੂੰ ਕਲੋਟ ਜ਼ਿਆਦਾ ਨਿਕਲਦੇ ਹੈ।
ਹੂੰ ਹੂੰ ਹੂੰ
ਐਵੇਂ ਦੇ ਸਿੰਪਟਮਸ ਲੈ ਕੇ ਪੇਸ਼ੈਂਟ ਆਉਂਦਾ, ਫਿਰ ਪਤਾ ਲੱਗਦਾ ਵੀ ਇਹ ਬੱਚੇਦਾਨੀ 'ਚ ਕੋਈ ਗੱਠ ਪਈ ਹੈ।
ਠੀਕ ਹੈ। ਠੀਕ ਹੈ।
ਅਗਰ ਉੱਥੇ ਗੱਠ ਪਈ ਹੈ ਤਾਂ ਵੀ ਇਨਫਰਟੀਲਿਟੀ ਦੀ ਪ੍ਰੋਬਲਮ ਹੁੰਦੀ ਹੈ। ਅਗਰ ਇਹ ਗੱਠ ਚਾਲੀ ਸਾਲ ਤੋਂ ਬਾਅਦ ਬਣੀ ਹੈ, ਸਾਈਜ਼ ਵੱਧ ਰਿਹਾ, ਇਮੀਡੀਏਟਲੀ ਉਹਨੂੰ ਲੈ ਕੇ, ਦਵਾਈਆਂ ਲੈ ਕੇ ਆਯੁਰਵੈਦਿਕ, ਉਹਨੂੰ ਠੀਕ ਕੀਤਾ ਜਾ ਸਕਦਾ ਹੈ। ਤਿੰਨ ਤੋਂ ਛੇ ਮਹੀਨੇ ਲੱਗਦੇ ਆ, ਗੱਠਾਂ ਬਿਲਕੁਲ ਡਿਜ਼ੋਲਵ ਹੋ ਜਾਂਦੀ ਹੈ, ਬੋਡੀ ਆਪਣੇ ਆਪ ਹੀ ਅੰਦਰ ਗੱਠ ਨੂੰ ਸੁਕਾ ਦਿੰਦੀ ਹੈ।
ਠੀਕ ਹੈ। ਠੀਕ ਹੈ।
ਨਾਲੇ ਨਾਲੇ ਗੱਠ ਦੀ ਦਵਾਈ ਦੇਣੀ ਹੁੰਦੀ ਹੈ, ਨਾਲੇ ਨਾਲੇ ਜਿਹੜਾ ਉਹਦਾ ਕਾਰਨ ਹੈ ਉਹਦੀ ਦਵਾਈ ਦੇਣੀ ਹੁੰਦੀ ਹੈ, ਡਾਈਜੈਸ਼ਨ ਜਿਹੜਾ ਕਾਰਨ ਹੈ, ਡਾਈਜੈਸਟਿਵ ਸਿਸਟਮ ਨੂੰ ਠੀਕ ਕਰਨ ਦੀ ਨਾਲੇ ਦਵਾਈ ਦੇਣੀ ਹੁੰਦੀ ਹੈ ਤੇ ਪੂਰੀ ਉਮਰ ਵਧੀਆ ਟੱਪਦੀ ਹੈ।
ਹੂੰ ਠੀਕ ਹੈ। ਹੂੰ
ਬੱਚੇਦਾਨੀ ਕੱਢਣਾ ਐਂਡ ਸੋਲੂਸ਼ਨ ਹੈ, ਪਰ ਬੱਚੇਦਾਨੀ ਕੱਢਣ ਤੋਂ ਬਾਅਦ ਉਹਦੀ ਕੰਪਲਿਕੇਸ਼ਨ ਵੀ ਤੇ ਹੈ। ਜਿੰਨੇ ਵੀ ਯੂਟਰਸ ਰਿਮੂਵ ਕਰਾਇਆ ਹੈ, ਕਿਸੇ ਨੇ ਯੂਟਰਸ ਰਿਮੂਵ ਕਰਾਉਣਾ ਨਾ, ਉਸ ਲੇਡੀ ਤੋਂ ਜਾ ਕੇ ਪੁੱਛੋ, ਐਕਚੁਅਲੀ ਉਹ ਲੇਡੀ ਦੱਸੇਗੀ ਕਿ ਉਹਨੂੰ ਹੁਣ ਕਿਹੜੀ ਪ੍ਰੋਬਲਮ ਆ ਰਹੀ ਹੈ।
ਹੂੰ
ਜਿਵੇਂ ਗਾਲ ਬਲੈਡਰ ਹੁੰਦਾ ਨਾ, ਗਾਲ ਬਲੈਡਰ 'ਚ ਪੱਥਰੀ ਹੁੰਦੀ ਹੈ, ਉਹਨੂੰ ਰਿਮੂਵ ਕਰਾ ਲੈਂਦੇ ਆ, ਸਾਰੀ ਉਮਰ ਬੰਦਾ ਫੈਟ ਨਹੀਂ ਖਾ ਸਕਦਾ, ਸਾਰੀ ਉਮਰ ਘਿਓ ਨਹੀਂ ਖਾ ਸਕਦਾ, ਸਾਰੀ ਉਮਰ ਗੈਸ ਦੀ ਗੋਲੀ ਖਾਈ ਜਾਂਦਾ ਹੈ।
ਹਾਂਜੀ।
ਐਵੇਂ ਯੂਟਰਸ ਦੇ ਜਿਹੜੇ ਕੰਮ ਹੈ, ਉਹ ਕੰਮਾਂ ਦੀ ਪ੍ਰੋਬਲਮ ਆਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਜਿੰਨੇ ਯੂਟਰਸ ਕਢਾਇਆ ਹੈ, ਉਸ ਲੇਡੀ ਨੂੰ ਪੁੱਛੋ, ਭਾਈ ਤੇਰੀ ਜ਼ਿੰਦਗੀ ਕਿੱਦਾਂ ਦੀ ਹੈ, ਉਹ ਸੱਚਾਈ ਦੱਸੂਗੀ।
ਸੱਚਾਈ ਦੱਸੇਗੀ।
ਫਿਰ ਤੁਹਾਨੂੰ ਪਤਾ ਲੱਗੇਗਾ ਕਿ ਇੰਨਾ ਸੌਖਾ ਨਹੀਂ ਹੈ ਯੂਟਰਸ ਨਿਕਲਵਾਉਣਾ ਜੀ। ਦੇਖੋ, ਬਹੁਤ ਐਸੀ ਜੜੀ ਬੂਟੀਆਂ, ਜਿਵੇਂ ਕਚਨਾਰ ਹੈ, ਕਚਨਾਰ ਹੈ, ਫਿਰ ਮੈਂ ਲਾਲ ਚਿੱਤਰਕ ਦੱਸਿਆ, ਐਵੇਂ ਬਹੁਤ ਕੰਬੀਨੇਸ਼ਨਸ ਦੇ ਨਾਲ ਦਵਾਈਆਂ ਬਣਦੀਆਂ।
ਹਾਂਜੀ
ਗੁੱਗਲ ਹੈ, ਅਸੀਂ ਇੱਕ ਕਿੱਟ ਦਿੰਦੇ ਹੁੰਦੇ ਆ ਜਿਹਦੇ ਚ ਗੁੱਗਲ ਹੈ ਡਾਈਜੈਸ਼ਨ ਨੂੰ ਠੀਕ ਕਰਨ ਵਾਸਤੇ, ਯਕ੍ਰਿਤ ਕੇਅਰ ਹੈ।
ਠੀਕ ਹੈ ਜੀ।
ਯਕ੍ਰਿਤ ਕੇਅਰ ਹੈ, ਇਹ ਲੀਵਰ ਨੂੰ ਠੀਕ ਕਰਦੀ ਹੈ, ਡਾਈਜੈਸ਼ਨ ਨੂੰ ਠੀਕ ਕਰਦੀ ਹੈ, ਤਾਂ ਕਿ ਤੁਹਾਡਾ ਡਾਈਜੈਸ਼ਨ ਠੀਕ ਹੋ ਜੇ, ਇਹ ਦਿੱਕਤ ਹੀ ਨਾ ਆਵੇ। ਗੁੱਗਲ ਹੈ, ਗੁੱਗਲ ਫੈਟ ਨੂੰ ਬਰਨ ਕਰਦਾ ਹੈ।
ਠੀਕ ਹੈ।
ਜਿਹੜੀ ਫੈਟ ਬੋਲ ਹੁੰਦੀ ਹੈ, ਉਹਨਾਂ ਨੂੰ ਠੀਕ ਕਰਨ ਵਿੱਚ ਗੁੱਗਲ ਕੰਮ ਕਰਦੀ ਹੈ ਇਮੀਡੀਏਟਲੀ। ਕਚਨਾਰ ਦਿੰਨੇ ਆ, ਐਵੇਂ ਦੀਆਂ ਚੀਜ਼ਾਂ ਦਿੰਨੇ ਆ, ਸਾਰਾ ਕਿੱਟ ਦੀ ਫਾਰਮ ਵਿੱਚ ਆਉਂਦਾ ਹੈ। ਇਹ ਕਿੱਟ ਤੁਸੀਂ ਲੈਣੀ ਹੁੰਦੀ ਹੈ ਬਸ।
ਠੀਕ ਹੈ।
ਜਦੋਂ ਇਹ ਕਿੱਟ ਤੁਸੀਂ ਲੈਂਦੇ ਹੋ, ਤੁਸੀਂ ਦੇਖੋਗੇ ਪਹਿਲੇ ਦਿਨ ਤੋਂ ਜਿਹੜੀ ਉਹ ਗੱਠ ਹੈ, ਜਿਹੜੀ ਫੈਟ ਬੋਲ ਬਣ ਰਹੀ ਹੈ, ਉਹਨਾਂ 'ਚ ਆਰਾਮ ਆਉਣਾ ਸ਼ੁਰੂ ਹੋ ਜਾਂਦਾ ਹੈ। ਜਿਨ੍ਹਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਗੱਠਾਂ ਦੀ ਪ੍ਰੋਬਲਮ ਹੈ, ਉਹ ਇਹਨੂੰ ਯੂਜ਼ ਕਰ ਸਕਦੇ ਆ, ਘਰੇ ਕਚਨਾਰ ਨੂੰ ਵਰਤੋਂ ਕਰ ਸਕਦੇ ਆ, ਪਰ ਡਾਕਟਰ ਦੀ ਸਲਾਹ ਲੈ ਕੇ ਵਰਤੋਂ ਕਰਨੀ ਹੈ।
ਠੀਕ ਹੈ।
ਜਿੰਨੀ ਜਿਹੜੀ ਭੈਣਾਂ ਸਾਡੀਆਂ ਹੈ ਜਿਨ੍ਹਾਂ ਨੂੰ ਪੀਸੀਓਡੀ ਦੀ ਪ੍ਰੋਬਲਮ ਹੈ, ਉਹ ਇੱਕ ਵਾਰੀ ਫੋਨ ਕਰਕੇ ਸਲਾਹ ਜ਼ਰੂਰ ਲੈਣ ਡਾਕਟਰ ਨਾਲੋਂ। ਥੱਲੇ ਮੇਰਾ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲ ਕਰ ਸਕਦੇ ਹੋ ਸਾਡੇ ਨਾਲ ਵੀ ਮੈਨੂੰ ਇਹ ਦਿੱਕਤ ਹੈ, ਮੇਰੇ ਫੇਸ ਤੇ ਵਾਲ ਹੈ, ਮੈਨੂੰ ਦਰਦ ਜ਼ਿਆਦਾ ਹੁੰਦੀ ਹੈ ਜਾਂ ਮਹੀਨਾ ਜ਼ਿਆਦਾ ਆਉਂਦਾ ਹੈ, ਮਹੀਨਾ ਰੁਕ ਰੁਕ ਕੇ ਆਉਂਦਾ ਹੈ। ਐਵੇਂ ਦੀ ਪ੍ਰੋਬਲਮ ਸਮ ਅਪ ਕਰਕੇ ਫਿਰ ਉਹਨਾਂ ਦੀ ਸਪੈਸ਼ਲ ਕਿੱਟ ਤਿਆਰ ਕਰਕੇ ਕਸਟਮਾਈਜ਼, ਹਰ ਪੇਸ਼ੈਂਟ ਦੀ ਪ੍ਰੋਬਲਮ ਅਲੱਗ ਹੁੰਦੀ ਹੈ।
ਓਕੇ, ਜੀ ਜੀ ਜੀ।
ਤੁਸੀਂ ਹਰ ਪੇਸ਼ੈਂਟ ਨੂੰ ਸੇਮ ਕਿੱਟ ਨਹੀਂ ਦੇ ਸਕਦੇ।
ਠੀਕ ਹੈ।
ਪਰ ਉਹ ਕਿੱਟ ਅੱਸੀ ਪਰਸੈਂਟ ਗੱਠ ਦੇ ਉੱਤੇ ਕੰਮ ਕਰਦੀ ਹੈ।
ਕਰਦੀ ਹੈ, ਜੀ ਜੀ।
ਅਗਰ ਸਿੱਧਾ ਕਿੱਟ ਮੰਗਾਓ, ਅੱਸੀ ਪਰਸੈਂਟ ਕੰਮ ਕਰੇਗੀ, ਪਰ ਤੁਸੀਂ ਅਗਰ ਗੱਲ ਕਰਦੇ ਹੋ, ਉਸ ਤੋਂ ਬਾਅਦ ਮੈਡੀਸਨ ਮੰਗਾਉਂਦੇ ਹੋ, ਤੇ ਉਹ ਸੌ ਪਰਸੈਂਟ ਉਸ ਗੱਠ ਨੂੰ ਡਿਸੋਲਵ ਕਰਨ ਵਿੱਚ ਹੈਲਪ ਕਰਦੀ ਹੀ ਕਰਦੀ ਹੈ।